ਉਹ ਗੱਦਾਰ ਹੀ ਸੀਗੇ ਤੇ ਉਹਨਾਂ ਕਰਕੇ ਲੜਾਈ ਹਾਰ ਗਿਆ, ਕਿਉਂਕਿ ਯਾਰ ਗੱਦਾਰ ਤਾਂ ਬੰਦੇ ਯਾਨੀ ਕਿ ਘਰ ਦਾ ਭੇਤੀ ਲੰਕਾ ਢਾਵੇ। ਵੀ ਉਹ ਤੁਸੀਂ ਤਾਂ ਬੁਝਾਰਤ ਸੁਣੀ ਹੋਣੀ ਵੀ ਇਸ ਬੰਦੇ ਨਾਲ ਵੀ ਇਦਾਂ ਦਾ ਹੀ ਕੁਝ ਹੋਇਆ ਸੀਗਾ, ਵੀ ਕੁਝ ਗੱਦਾਰ ਹੀ ਸੀਗੇ ਵੀ ਜਿਹਦੇ ਸੌ ਜਿਹੜੇ ਰਾਊਂਡ, ਸੌ ਗੋਲੀਆਂ ਮਿਲੀਆਂ ਸੀਗੀਆਂ ਜਦੋਂ ਪੋਸਟਮਾਰਟਮ ਹੋਇਆ ਸੀਗਾ। ਤੇ ਇਹਦੇ ਵਿੱਚ ਜਿਹੜੇ ਮਰਵਾਉਣ ਵਾਲੇ ਪੁਲਿਸ ਵਾਲੇ ਵੀ ਸੀਗੇ ਤੇ ਦੂਸਰਾ ਕੁਛ ਉਹਦੇ ਯਾਰ।
ਕੁਛ ਹੁੰਦੇ ਯਾਰ।
ਯਾਰ ਗੱਦਾਰ ਤਾਂ ਯਾਰ ਹੁੰਦੇ ਹੀ ਹੁੰਦੇ ਨੇ, ਵੀ ਹਰੇਕ ਜੇ ਆਪਾਂ ਇਤਿਹਾਸ ਫੋਲ ਕੇ ਵੇਖੀਏ ਨਾ, ਵੀ ਉਹਦੇ ਵਿੱਚ ਗੱਦਾਰ ਤਾਂ ਹੁੰਦੇ ਨੇ। ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਗੱਲ ਕਰੀਏ ਤੇ ਜਦੋਂ ਉਹਦਾ ਯੁੱਧ ਸੀਗਾ ਇਹ ਫਿਰੋਜ਼ ਸ਼ਾਹ ਦੀ ਲੜਾਈ, ਤੇ ਉਹਦੇ ਵਿੱਚ ਵੀ ਕੁਝ ਜਿਹੜੇ ਸਿੱਖ ਸੀਗੇ ਦੋ ਤਿੰਨ। ਤੇ ਮਿੱਤਰੋ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਵਾਂ ਵੀ ਆਹ ਵੇਖੋ ਵੀ ਛੱਤਾਂ ਤੇ ਘਾਹ ਉੱਗਿਆ ਪਿਆ ਵੀ। ਖੈਰ ਯਾਰ ਚਲੋ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਆਹ ਹੈਗਾ ਇਹ ਸੁੱਖਾ ਕਾਹਲਵਾਂ ਦਾ ਘਰ। ਇਹ ਆਹ ਤੁਸੀਂ ਦੇਖੋ ਵੀ ਇਸ ਟਾਈਮ ਹੁਣ ਹਾਂਜੀ ਸੋਹਣਿਓ, ਅੱਜ ਆਪਾਂ ਤੁਹਾਨੂੰ ਇੱਕ ਖਾਸ ਬੰਦੇ ਦਾ ਘਰ ਵਿਖਾਉਣ ਲੱਗੇ, ਉਹਦਾ ਪਿੰਡ ਵਿਖਾਉਣ ਲੱਗੇ।
ਚੱਲ।
ਤੇ ਯਾਰ ਉਸ ਬੰਦੇ ਨੂੰ ਲੈ ਕੇ ਬੜੀਆਂ ਅਫਵਾਹਾਂ ਵੀ ਨੇ ਵੀ ਜ਼ਿਆਦਾਤਰ ਤਾਂ ਉਹਨੂੰ ਕਹਿੰਦੇ ਨੇ ਵੀ ਇਹ ਬਦਮਾਸ਼ ਸੀ, ਗੈਂਗਸਟਰ ਸੀਗਾ। ਜਿੰਨੇ ਮੂੰਹ ਓਨੀਆਂ ਗੱਲਾਂ ਹਨਾ, ਵੀ ਬਥੇਰਾ ਤੁਸੀਂ ਉਹਦੇ ਬਾਰੇ ਸੁਣਿਆ ਹੋਣਾ, ਪਰ ਅੱਜ ਆਪਾਂ ਤੁਹਾਨੂੰ ਉਹਦਾ ਪਿੰਡ ਵਿਖਾਵਾਂਗੇ ਤੇ ਉਹਦਾ ਘਰ ਵੀ ਵਿਖਾਵਾਂਗੇ। ਤੇ ਵੀਡੀਓ ਤੇ ਕਮੈਂਟ ਮੈਨੂੰ ਕਰਕੇ ਦੱਸ ਦਿਓ ਜੀ ਅੱਜ ਆਪਾਂ ਤੁਹਾਨੂੰ ਕਿਹੜੇ ਉਸ ਰੋਬਿਨ ਹੁੱਡ ਦਾ ਘਰ ਤੇ ਪਿੰਡ ਵਿਖਾਉਣ ਲੱਗੇ। ਤੇ ਵੀਡੀਓ ਬੜੀ ਇੰਟਰਸਟਿੰਗ ਹੋਣ ਵਾਲੀ, ਬਸ ਪੰਜ ਛੇ ਮਿੰਟ ਦੀ ਵੀਡੀਓ ਹੋਣੀ, ਤਾਂ ਪੂਰੀ ਵੀਡੀਓ ਵੇਖ ਕੇ ਜਾਇਆ ਜੇ। ਤੇ ਚਲਾ ਜਾਓ ਫਿਰ। ਇੱਥੇ ਆ ਵਿਖਾ ਦੇ ਘਰ। ਤੇ ਮਿੱਤਰੋ, ਆਹ ਤੁਸੀਂ ਦੇਖੋ ਵੀ ਆਹ ਹੈਗਾ ਇਹ ਸੁੱਖਾ ਕਾਹਲਵਾਂ ਦਾ ਘਰ। ਇਹ ਆਹ ਤੁਸੀਂ ਦੇਖੋ ਵੀ ਇਸ ਟਾਈਮ ਹੁਣ ਜੰਦਰਾ ਲੱਗਾ ਹੋਇਆ ਵੀ ਯਾਰ ਇਸ ਸੁੱਖੇ ਕਾਹਲਵੇਂ ਦੀ ਜਿਹੜੀ ਫੈਮਿਲੀ ਉਹ ਸਾਰੀ ਬਾਹਰ ਗਈ ਏ, ਪਤਾ ਨਹੀਂ ਯਾਰ ਅਮਰੀਕਾ ਗਈ ਏ, ਕਿੱਥੇ ਕੈਨੇਡਾ ਗਈ ਏ। ਤੇ ਤੁਸੀਂ ਆਹ ਦੇਖੋ ਵੀ ਇਸ ਗਲੀਆਂ ਦੇ ਵਿੱਚ ਕੋਈ ਟਾਈਮ ਹੁੰਦਾ ਸੀਗਾ ਵੀ ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਵੀ ਇਸ ਗਲੀਆਂ ਦੇ ਵਿੱਚ ਉਹ ਖੇਡਦਾ ਹੁੰਦਾ ਸੀ। ਤਾਂ ਆਹ ਜਿਹੜੀਆਂ ਤੁਸੀਂ ਗਲੀਆਂ ਵੇਖਦੇ ਪਏ ਜੇ ਨਾ, ਤੇ ਆ ਰਿਹਾ ਜੀ ਉਹਦਾ ਘਰ। ਹਾਂ, ਆਹ ਤੁਸੀਂ ਦੇਖੋ ਵੀ ਇਸ ਟਾਈਮ ਇਸ ਘਰ ਨੂੰ ਜੰਦਰਾ ਲੱਗਾ ਹੋਇਆ। ਤੇ ਮਿੱਤਰੋ, ਉਹ ਜਿਹੜਾ ਸੁੱਖਾ ਕਾਹਲਵਾਂ ਸੀਗਾ, ਉਹਦਾ ਪੱਕਾ ਨਾਂ ਸੀਗਾ ਸੁਖਬੀਰ ਸਿੰਘ ਤੇ ਉਰਫ ਸੁੱਖਾ ਕਾਹਲੋਂ। ਜਿਵੇਂ ਕਾਹਲਵਾਂ ਪਿੰਡ ਹੈ ਜਲੰਧਰ ਦੇ ਕੋਲ ਹੀ ਹੈ, ਤੇ ਇਸ ਕਰਕੇ ਜਿਹੜਾ ਸੁੱਖਾ ਕਾਹਲਵਾਂ ਉਹਦਾ ਨਾਂ ਪੈ ਗਿਆ ਸੀਗਾ ਇਸ ਕਰਕੇ। ਤੇ ਯਾਰ ਜਿੱਥੋਂ ਤੱਕ ਦਾ ਮੈਨੂੰ ਪਤਾ ਵੀ ਉਹਦੇ ਤੇ ਫਿਲਮ ਵੀ ਬਣਾਈ ਸੀ ਸ਼ੂਟਰ, ਵੀ ਉਹਦੇ ਵਿੱਚ ਜਿਹੜਾ ਉਹਦਾ ਕਿਰਦਾਰ ਸੀਗਾ ਵੀ ਉਹ ਬਹੁਤ ਵਧੀਆ ਵਿਖਾਇਆ ਗਿਆ, ਜਿਵੇਂ ਤੇ ਆਮ ਜਿਹੜੇ ਗਰੀਬ ਲੋਕਾਂ ਦੀ ਉਹ ਮਦਦ ਕਰਦਾ ਸੀ, ਯਾਨੀ ਕਿ ਇੱਕ ਰੋਬਿਨ ਹੁੱਡ ਦਾ ਉਹਨੂੰ ਚਿੱਤਰ ਦਿੱਤਾ ਗਿਆ ਸੀਗਾ ਵੀ ਇੱਕ ਚੰਗਾ ਇਨਸਾਨ। ਤੇ ਯਾਰ ਜਿਵੇਂ ਮੈਂ ਤੁਹਾਨੂੰ ਕਿਹਾ ਵੀ ਜਿੰਨੇ ਮੂੰਹ ਓਨੀਆਂ ਗੱਲਾਂ, ਵੀ ਹਰੇਕ ਪੱਖ ਦੇ ਤੌਰ ਤੇ ਦੇਖਿਆ ਜਾਵੇ ਤਾਂ ਵੀ ਜਿਹੜੇ ਦੋ ਇੱਕ ਸਿੱਕਾ ਹੁੰਦਾ ਵੀ ਦੋ ਪਹਿਲੂ ਹੁੰਦੇ, ਵੀ ਮਾੜਾ ਵੀ ਹੁੰਦਾ ਵੀ ਚੰਗਾ ਵੀ ਹੁੰਦਾ। ਤੇ ਆਪਣੇ 'ਚ ਵੀ ਹੁਣ ਮਾੜੇ ਵੀ ਗੁਣ ਹੈਗੇ ਤੇ ਚੰਗੇ ਵੀ ਗੁਣ ਹੈਗੇ ਨੇ। ਤੇ ਤੇ ਜਦੋਂ ਉਹਦਾ ਐਨਕਾਊਂਟਰ ਹੋਇਆ ਸੀਗਾ ਵੀ ਉਦੋਂ ਕਹਿੰਦੇ ਨੇ ਵੀ ਉਹਦੀ ਬਾਡੀ ਤੋਂ ਸੌ ਜਿਹੜੇ ਰਾਊਂਡ, ਸੌ ਗੋਲੀਆਂ ਮਿਲੀਆਂ ਸੀਗੀਆਂ ਜਦੋਂ ਪੋਸਟਮਾਰਟਮ ਹੋਇਆ ਸੀਗਾ। ਤੇ ਇਹਦੇ ਵਿੱਚ ਜਿਹੜੇ ਮਰਵਾਉਣ ਵਾਲੇ ਪੁਲਿਸ ਵਾਲੇ ਵੀ ਸੀਗੇ ਤੇ ਦੂਸਰਾ ਕੁਛ ਉਹਦੇ ਯਾਰ ਯਾਰ ਗਦਾਰ ਤਾਂ ਯਾਰ ਹੁੰਦੇ ਹੀ ਹੁੰਦੇ ਨੇ, ਵੀ ਹਰੇਕ ਜੇ ਆਪਾਂ ਇਤਿਹਾਸ ਫੋਲ ਕੇ ਵੇਖੀਏ ਨਾ ਵੀ ਉਹਦੇ ਵਿੱਚ ਗਦਾਰ ਤਾਂ ਹੁੰਦੇ ਨੇ।
ਕੁਛ ਹੁੰਦੇ ਯਾਰ।
ਭਾਵੇਂ ਮਹਾਰਾਜਾ ਰਣਜੀਤ ਸਿੰਘ ਦੀ ਆਪਾਂ ਗੱਲ ਕਰੀਏ ਤੇ ਜਦੋਂ ਉਹਦਾ ਯੁੱਧ ਸੀਗਾ ਇਹ ਫਿਰੋਜ਼ ਸ਼ਾਹ ਦੀ ਲੜਾਈ, ਤੇ ਉਹਦੇ ਵਿੱਚ ਵੀ ਕੁਝ ਜਿਹੜੇ ਸਿੱਖ ਸੀਗੇ ਦੋ ਤਿੰਨ, ਉਹ ਗਦਾਰ ਹੀ ਸੀਗੇ ਤੇ ਉਹਨਾਂ ਕਰਕੇ ਲੜਾਈ ਹਾਰ ਗਿਆ। ਕਿਉਂਕਿ ਯਾਰ ਗਦਾਰ ਤਾਂ ਬੰਦੇ ਯਾਨੀ ਕਿ ਘਰ ਦਾ ਭੇਤੀ ਲੰਕਾ ਢਾਵੇ, ਵੀ ਉਹ ਤੁਸੀਂ ਤਾਂ ਬੁਝਾਰਤ ਸੁਣੀ ਹੋਣੀ ਵੀ ਇਸ ਬੰਦੇ ਨਾਲ ਵੀ ਇਦਾਂ ਦਾ ਹੀ ਕੁਝ ਹੋਇਆ ਸੀਗਾ ਵੀ ਕੁਝ ਗਦਾਰ ਹੀ ਸੀਗੇ ਵੀ ਜਿਹਦੇ ਕਰਕੇ ਉਹਦਾ ਜਿਹੜਾ ਐਨਕਾਊਂਟਰ ਹੋ ਗਿਆ ਪੁਲਿਸ ਵਾਲਿਆਂ ਨਾਲ ਰਲ ਕੇ। ਤੇ ਬਾਕੀ ਤੁਸੀਂ ਘਰ ਵੇਖ ਲਓ ਵੀ ਹੁਣ ਟਾਈਲਾਂ ਟੂਲਾਂ ਲੱਗੀਆਂ ਨੇ, ਵਧੀਆ ਯਾਰ ਸੋਹਣਾ ਘਰ ਬਣਾਇਆ। ਤੇ ਤੇ ਮਿੱਤਰੋ, ਇੱਕ ਹੋਰ ਚੀਜ਼ ਮੈਂ ਤੁਹਾਨੂੰ ਦਿਖਾਵਾਂ ਵੀ ਆਹ ਵੇਖੋ ਵੀ ਛੱਤਾਂ ਤੇ ਘਾਹ ਉੱਗਿਆ ਪਿਆ। ਵੀ ਖੈਰ ਯਾਰ ਚਲੋ ਬਦਮਾਸ਼ੀ ਕੋਈ ਚੰਗੀ ਤਾਂ ਨਹੀਂ ਗੀ ਕਰਨੀ, ਤੇ ਇਸੇ ਇਸੇ ਕਰਕੇ ਕਹਿੰਦੇ ਵੀ ਬੰਦੇ ਨੂੰ ਬਦਮਾਸ਼ੀ ਤੋਂ ਦੂਰ ਰਹਿਣਾ ਚਾਹੀਦਾ, ਚੋਰੀਆਂ ਠੱਗੀਆਂ ਤੋਂ ਹਨਾ, ਇਹ ਜਿਹੜੀ ਹੈ ਦੂਰ ਰਹਿਣਾ ਚਾਹੀਦਾ, ਵੀ ਨਹੀਂ ਤਾਂ ਘਰਾਂ ਦੀਆਂ ਛੱਤਾਂ ਤੇ ਤੇ ਘਰਾਂ ਦੇ ਚੁੱਲ੍ਹਿਆਂ ਤੇ ਅੱਗ, ਉਹ ਸੱਚ ਚੁੱਲ੍ਹਿਆਂ 'ਚ ਘਾਹ ਉੱਗ ਜਾਂਦਾ।
ਘਾਹ,
ਤੇ ਹਾਂ, ਉਹ ਹੀ ਅੱਜ ਇਸ ਘਰ ਨਾਲ ਹੋਇਆ ਪਿਆ ਵੀ ਚਲੋ ਵੀ ਆਪ ਤਾਂ ਦੁਨੀਆ ਤੇ ਨਹੀਂ ਰਿਹਾ।
ਜਿਹੜਾ ਸਿੱਧੂ ਦਾ ਗਾਣਾ ਹੈਗਾ, ਚੁੱਲ੍ਹੇ ਘਾਹ ਉੱਗਦੇ ਨੇ।
ਤੇ ਮਿੱਤਰੋ, ਇਹ ਸੀਗੇ ਸੁੱਖਾ ਕਾਹਲਵਾਂ ਦਾ ਪਿੰਡ ਤੇ ਆ ਜਿਹੜਾ ਆਪਾਂ ਤੁਹਾਨੂੰ ਸਾਹਮਣੇ ਵਿਖਾਇਆ ਘਰ।
ਤੇ ਆ।
ਤੇ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਜ਼ਰੂਰ ਕਰ ਦਿਓ, ਤੇ ਐਵੇਂ ਦੇ ਆਪਾਂ ਪਲੇਸ ਜਿਹੜੇ ਨਾਮੀ ਬੰਦੇ ਆ ਉਹਨਾਂ ਨੂੰ ਕਵਰ ਕਰਦੇ ਰਵਾਂਗੇ ਜੀ। ਤੇ ਲਾਈਕ ਠੋਕ ਦੇ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਓਕੇ ਬਾਏ ਜੀ।